ਉਹ ਦੇ ਪੁੱਤਰ ਤਿਤਲੀ, ਉਹ ਦੇ।
O T T. O T T.
ਉਹ ਦੇ ਆ ਗਈ, ਉਹ ਦੇ ਆ ਗਈ ਤਿਤਲੀ, ਉਹ ਚਲ ਗਈ। ਤੀ ਕਿੱਥੇ ਆ?
O T T.
ਕਿੱਥੇ ਗਈ ਤਿਤਲੀ?
O T T.
ਪੁੱਤਰ ਕਿੱਥੇ ਗਈ?
O T T.
ਗਵਾਚ ਗਈ ਆ, ਉੱਡ ਗਈ ਤਿਤਲੀ। ਕਿੱਥੇ ਗਈ ਤਿਤਲੀ? ਕਿੱਦਾਂ ਉੱਡਦੀ ਕਿੱਦਾਂ ਸੀਗੀ?
O T T. O T T.
ਉੱਡਦੀ ਕਿੱਦਾਂ ਸੀ ਤਿਤਲੀ? ਏਦਾਂ ਤਿਤਲੀ ਉੱਡਦੀ ਸੀ?
O T T. O T T.
ਤਿਤਲੀ ਪੁੱਤਰ ਉੱਡ ਗਈ ਹੈ।
Hmm?
ਤਿਤਲੀ ਉੱਡ ਗਈ ਹੈ।
O T T.
ਆਇਆ ਦੇਖੀਏ।
O T T.
ਉਹ ਦੇ, ਉਹ ਦੇ ਤਿਤਲੀ, ਉਹ ਦੇ, ਉਹ ਦੇ ਭੱਜਿਆ, ਆ ਜਾ। ਉਹ ਦੇ ਤਿਤਲੀ, ਉਹ ਦੇ, ਉਹ ਦੇ ਪੁੱਤਰ ਤਿਤਲੀ, ਉਹ ਦੇ।
Papa.
ਹਾਂਜੀ, ਉਹ ਦੇ ਤਿਤਲੀ ਪੁੱਤਰ, ਉਹ ਕਣਕ ਤੇ ਉੱਡਦੀ ਹੈ।
Ta.
ਇੱਥੇ ਖੜ ਕੇ ਦੇਖ ਲੈ।
O T T.
ਇੱਥੇ, ਇੱਥੇ, ਇੱਥੇ ਖੜ ਕੇ ਦੇਖ ਲੈ, ਕਿੱਥੇ ਹੈ ਤਿਤਲੀ?
O T T. O T T.
ਅੱਛਾ, ਉਹ ਆ ਤਿਤਲੀ।
O T T.
ਉਹ ਦੇ।
O T T.
ਉਹ ਚੱਲ ਗਈ ਪੁੱਤਰ ਉਧਰ। ਕਿੱਦਾਂ ਉੱਡਦੀ ਸੀ ਮੈਨੂੰ ਦੱਸ ਦੇ। ਏਦਾਂ ਉੱਡਦੀ ਸੀ?
O T T.
ਹਾਂ, ਉਹ ਏ।
T T. T T.
ਪੁੱਤਰ ਉਧਰ ਚੱਲ ਗਈ ਹੁਣ ਉਹ। ਹੁਣ ਉਹਦੀ ਮਰਜ਼ੀ ਹੈ, ਜਿੱਥੇ ਮਰਜ਼ੀ ਜਾਊਗੀ, ਹਨਾ? ਜਿੱਦਾਂ ਜਿੱਦਾਂ ਹੁਣ ਤੇਰਾ ਦਿਲ ਕਰਦਾ, ਤੂੰ ਜਿੱਥੇ ਮਰਜ਼ੀ ਜਾਣਾ, ਹਨਾ?
T T. T T.
ਹਾਂਜੀ ਪੁੱਤਰ, ਉੱਡ ਗਈ ਆ ਤਿਤਲੀ ਹੁਣ।
O T T.
ਹਾਂ, ਕਿੱਦਾਂ ਉੱਡਦੀ ਹੈ ਦੱਸ ਦੇ, ਕਿੱਦਾਂ ਉੱਡਦੀ?
T T.
ਸਹੀ ਹੈ।
T T.
ਤਿਤਲੀ।
O T T.
Okay.
T T.
ਉਹ ਦੇ ਆ ਗਈ, ਉਹ ਦੇ ਆ ਗਈ ਤਿਤਲੀ, ਉਹ ਦੇ, ਉਹ ਦੇ ਆ ਗਈ।
O T T.
ਕਿੱਥੇ ਆ?
O T T. O T T.
ਕਿੱਥੇ ਆ? ਆ ਆ ਲੈਂਦੇ ਪੁੱਤਰ, ਇੱਥੇ ਖੜ ਜਾ। ਆ ਦੇ ਆ ਗਈ।
O T T. O T T.
ਕਿੱਥੇ ਆ?
T T.
ਉਹ ਦੇ ਆ ਗਈ, ਉਹ ਦੇ।
O T T. O T T.
ਉਧਰ ਚਲ ਗਈ, ਉਧਰ। ਉਹ ਦੇ ਆ ਗਈ, ਉਹ ਦੇ ਆ ਗਈ ਤਿਤਲੀ, ਉਹ ਚਲ ਗਈ।
O T T. O T T.
Titi, oh titi, oh titi, oh titi, Oh titi.
ਹੋਰ ਤਿੱਤੀ? ਹੋਰ ਤਿੱਤੀ ਦੇਖਣੀ ਆ ਨਦਰ ਨੇ। ਪਹਿਲੀ ਪਹਿਲਾਂ ਕਿੱਦਾਂ ਉੱਡੀ ਸੀ ਤਿਤਲੀ?
Eh, Oh titi,
ਕਿੱਥੇ ਆ ਤਿੱਤੀ? ਉਹ ਆ।
Oh titi.
ਇੱਧਰ ਮੈਨੂੰ ਦੱਸ ਦੇ ਕਿੱਦਾਂ ਉੱਡਦੀ ਸੀ।
Kado.
ਦੋ ਕਾਂ, ਆਹ ਦੇ ਦੋ ਕਾਂ। ਅੱਛਾ, ਹਾਈ ਕਿੱਦਾਂ ਹੋਈ ਸੀ ਪਹਿਲਾਂ ਨਦਰ ਦੱਸ ਦੇ, ਹਾਈ ਕਿੱਦਾਂ ਹੋਈ ਸੀ?
Ah,
ਆ ਇਹ ਇਹ ਨਹੀਂ ਕੀਤੀ ਸੀ ਹਾਈ?
ah, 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 ah.
ਆਇਆ। ਹਾਈ, ਚੱਲ ਕੋਈ।
Oh, pee pee.
ਹੂੰ।
Oh, oh titi,
ਹੋਰ ਤਿਤਲੀ ਦੇਖਣੀ ਆ?
Oh titi,
ਅੱਛਾ, ਹੋਰ ਫੇਰ ਹੁਣ ਵੇਟ ਕਰਨੀ ਪੈਣੀ ਆਪਾਂ ਨੂੰ ਪੁੱਤਰ।
Oh titi.
ਫੇਰ ਆਪੇ ਆਊਗੀ।
Happy,
ਹਾਂ, ਆਪੇ ਆਊਗੀ।
happy.
ਹਾਂਜੀ, ਆਪੇ ਆਊਗੀ।
Hmm, Toto. Daddy, eh, Bobby, Bobby, eh.
ਅੱਛਾ, ਬੁੱਗੀ।
Oh, oh titi,
ਹੋਰ ਤਿਤਲੀ ਦੇਖਣੀ ਸੀ ਪੁੱਤਰ ਨੇ।
Oh titi,
ਅੱਛਾ।
Oh titi.